ਰੱਖਣਾ ਵੀ ਨੀਤੀ ਕਿਹਨੂੰ ਕਹਿੰਦੇ। ਸਾਡੇ ਵਰਗੇ, ਤੁਹਾਨੂੰ ਮੈਂ ਅੱਗੇ ਵੀ ਇੱਕ ਦਿਨ ਬੇਨਤੀ ਕੀਤੀ ਸੀ ਵੀ ਕੌਮ ਇਮੋਸ਼ਨਲ ਇੰਨੀ ਹੈ ਵੀ ਇੱਕ ਮਿੰਟ 'ਚ ਹੀ ਲਾਉਂਦੇ ਆ, ਪਤਾ ਉਦੋਂ ਲੱਗਦਾ ਜਦੋਂ ਅਗਲਾ ਨਾਲ ਤੁਰ ਕੇ ਜੜ੍ਹਾਂ ਵੱਢ ਕੇ ਤੇ ਉਹ ਜਾਂਦਾ। ਉਹ ਨਾ ਬਾਬਾ ਬੰਦਾ ਸਿੰਘ ਬਹਾਦਰ ਸਿੰਘਾ ਖੰਨੇ ਕਹਿੰਦੇ ਇਹਨੂੰ ਰੱਖ ਲਓ, ਪਰ ਭਾਈ ਬਾਜ ਸਿੰਘ ਦੀ ਡਿਊਟੀ ਲਾ ਦਿੱਤੀ। ਕਹਿੰਦੇ ਵੀ ਇਹਦੇ ਉੱਤੇ ਖਾਸ ਖਿਆਲ ਰੱਖਣਾ ਤੂੰ, ਵੀ ਆਪਾਂ ਭਰੋਸੇ ਵਾਲੀ ਗੱਲ ਨਹੀਂ ਹੋ ਸਕਦੀ। ਹੁਣ ਇਧਰੋਂ ਬਾਬਾ ਬੰਦਾ ਸਿੰਘ ਬਹਾਦਰ ਉੱਚੀ ਥਾਂ ਤੇ ਬੈਠ ਕੇ ਨਿਗਰਾਨੀ ਕਰ ਰਹੇ, ਇਧਰ ਜੰਗ ਸ਼ੁਰੂ ਹੋਇਆ। ਅੱਜ ਦੇ ਦਿਨ 12 ਮਈ 1710 ਨੂੰ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਜਦੋਂ ਫੌਜਾਂ ਆਹਮਣੇ ਸਾਹਮਣੇ ਹੋ ਕੇ ਟੱਕਰੀਆਂ, ਭਾਵੇਂ ਉਹਨਾਂ ਕੋਲੇ ਤੋਪਾਂ ਸਨ, ਬੜਾ ਕੁਝ ਸੀ, ਪਰ ਉਧਰ ਗੁਰੂ ਕੇ ਪਿਆਰਿਆਂ ਨੂੰ ਇਹ ਸੀ ਵੀ ਇਹ ਉਹ ਗੁਰੂ ਮਾਰੀ ਸਰਹੰਦ ਹੈ ਜਿੱਥੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਲਾਲ, ਸਾਡੇ ਸਤਿਕਾਰਯੋਗ ਬਾਬੇ ਸਾਹਿਬਜ਼ਾਦੇ 7 ਤੇ 9 ਸਾਲ ਦੀ ਆਰਬਲਾ ਵਿੱਚ ਜਿਨ੍ਹਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ, 85 ਸਾਲਾਂ ਦੀ ਮਾਤਾ ਗੁਜਰੀ ਜੀ ਜਿਨ੍ਹਾਂ ਨੂੰ ਸ਼ਹੀਦ ਕੀਤਾ, ਉਹਨਾਂ ਦੀਆਂ ਅੱਖਾਂ ਦੇ ਵਿੱਚ ਜਾਂ ਉਹਨਾਂ ਦੀ ਸੁਰਤ ਵਿੱਚ ਉਹ ਕੁਝ ਸੀ। ਟਾਕਰਾ ਹੋਇਆ। ਵਜੀਦ ਖਾਂ ਆਪ ਵੀ ਜਿਹੜਾ ਉਹ ਲੜ ਰਿਹਾ ਸੀ। ਪਹਿਲਾਂ ਉਹ ਹਾਥੀ ਤੇ ਚੜ੍ਹਿਆ, ਉਹਦੇ ਤੋਂ ਬਾਅਦ ਘੋੜੇ ਤੇ ਆ ਗਿਆ। ਉਹਨੇ ਨਾ ਭਾਈ ਬਾਜ ਸਿੰਘ ਨੂੰ ਲਲਕਾਰਿਆ। ਭਾਈ ਬਾਜ ਸਿੰਘ ਵੱਲ ਉਹਨੇ ਇੱਕ ਬਰਛਾ ਪਕੜ ਕੇ ਬੜੇ ਜ਼ੋਰ ਨਾਲ ਸੁੱਟਿਆ, ਪਰ ਭਾਈ ਬਾਜ ਸਿੰਘ ਨੇ ਏਡੀ ਫੁਰਤੀ ਦੇ ਨਾਲ ਜਿੱਥੇ ਉਹ ਬਰਛਾ ਸੰਭਾਲਿਆ, ਅੱਗੋਂ ਆਪਣੇ ਆਪ ਨੂੰ ਜਿਹੜਾ ਉਹ ਬਚਾਇਆ, ਉਹੀ ਬਰਛਾ ਪਕੜ ਕੇ ਦੁਬਾਰਾ ਵਗਾਹ ਕੇ ਵਜੀਦੇ ਵੱਲ ਮਾਰਿਆ ਤੇ ਉਹਦੇ ਘੋੜੇ ਦੇ ਮੱਥੇ ਜਾ ਕੇ ਵੱਜਾ। ਜਦੋਂ ਘੋੜੇ ਦੇ ਮੱਥੇ ਜਾ ਕੇ ਵੱਜਾ ਤੇ ਉਹ ਘੋੜਾ ਡਿੱਗਾ ਤੇ ਵਜੀਦ ਖਾਂ ਵੀ ਧਰਤੀ ਤੇ ਡਿੱਗ ਪਿਆ। ਲੇਕਿਨ ਉਹ ਛਾਲ ਮਾਰ ਕੇ ਇਸ ਤਰ੍ਹਾਂ ਆਪਣੇ ਆਪ ਨੂੰ ਵਜੀਦੇ ਨੇ ਸੰਭਾਲ ਲਿਆ। ਇਹਦੇ ਤੋਂ ਬਾਅਦ ਉਹਨੇ ਇੱਕ ਤੀਰ ਜਿਹੜਾ ਉਹ ਤੰਦੀ ਤੇ ਚੜ੍ਹਾਇਆ ਤੇ ਭਾਈ ਬਾਜ ਸਿੰਘ ਵੱਲ ਛੱਡਿਆ। ਉਹ ਭਾਈ ਬਾਜ ਸਿੰਘ ਦੀ ਨਾ ਬਾਂਹ ਦੇ ਵਿੱਚ ਵੱਜਾ ਜਾ ਕੇ। ਜਦੋਂ ਬਾਂਹ ਦੇ ਵਿੱਚ ਵੱਜਾ ਤੇ ਵਜੀਦਾ ਹੁਣ ਅਗਾਂਹ ਹੋ ਕੇ ਇਹਦੇ ਤੋਂ ਪਹਿਲਾਂ ਕਿ ਭਾਈ ਬਾਜ ਸਿੰਘ ਉੱਤੇ ਵਾਰ ਕਰਦਾ ਤੇ ਫਿਰ ਨਾਲੇ ਗੁਰੂ ਕੇ ਲਾਲਾਂ ਦੇ ਕਹੇ ਬਚਨ ਪੂਰੇ ਹੋਣੇ ਸਨ। ਜਿਵੇਂ ਬਾਜ ਸਿੰਘ ਵੱਲ ਵਜੀਦ ਖਾਂ ਵਧਿਆ ਨਾ ਵੀ ਮੈਂ ਇਹਨੂੰ ਖਤਮ ਕਰ ਦਿਆਂ, ਦੋਨਾਂ ਦੇ ਦਰਮਿਆਨ ਦੇ ਵਿੱਚ ਭਾਈ ਫਤਿਹ ਸਿੰਘ ਆ ਗਏ। ਭਾਈ ਫਤਿਹ ਸਿੰਘ, ਜਿਹਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਮਾਣੇ ਦਾ ਹਾਕਮ ਥਾਪਿਆ ਸੀ, ਉਹ ਦੋਨਾਂ ਦੇ ਵਿਚਾਲੇ ਆ ਗਏ ਔਰ ਵਿਚਾਲੇ ਆ ਕੇ ਏਡੀ ਫੁਰਤੀ ਦੇ ਨਾਲ ਉਹਨਾਂ ਨੇ ਆਪਣੀ ਕਿਰਪਾਨ ਦਾ, ਸ਼ਮਸ਼ੀਰ ਦਾ, ਤਲਵਾਰ ਦਾ ਵਾਰ ਕੀਤਾ ਬਈ ਆ ਉਹਦੇ ਮੋਢੇ ਤੋਂ ਲੈ ਕੇ ਜਿਹੜੀ ਉਹ ਤਲਵਾਰ ਚੱਲੀ ਤੇ ਪਤਾ ਨਾ ਲੱਗਾ ਕਦੋਂ ਵੱਖੀ ਦੇ ਥਾਣੀ ਬਾਹਰ ਉਹਦੇ ਸਰੀਰ ਦੇ ਦੋ ਟੁਕੜੇ ਕਰਕੇ ਨਿਕਲ ਗਏ। ਔਰ ਇਹ ਉਹ ਬਚਨ ਪੂਰੇ ਹੋਏ ਜਿਸ ਦਿਨ ਛੋਟੇ ਸਾਹਿਬਜ਼ਾਦਿਆਂ ਦੀ ਅਖੀਰਲੀ ਕਚਹਿਰੀ ਜਿਹੜੀ ਆ ਪੇਸ਼ੀ ਹੋਈ ਆ ਸਰਹੰਦ, ਤੇ ਵਜੀਦਾ ਕਿਤੇ ਨਾ ਕਿਤੇ ਥੋੜਾ ਬਹੁਤ ਦਰਵ ਰਿਹਾ ਸੀ ਤੇ ਉਹਨੇ ਸੁੱਚਾ ਨੰਦ ਨੇ ਆਖਿਆ ਸੀ ਵੀ ਇਹਨਾਂ ਨੂੰ ਪੁੱਛੋ ਤਾਂ ਸਹੀ ਵੀ ਜੇ ਇਹਨਾਂ ਨੂੰ ਛੱਡ ਦਈਏ ਤੇ ਕਰਨਗੇ ਕੀ? ਤੇ ਬਾਬਾ ਫਤਿਹ ਸਿੰਘ ਦਾ ਜਵਾਬ ਸੀ, ਜਾਵਾਂਗੇ, ਫੌਜਾਂ ਇਕੱਠੀਆਂ ਕਰਾਂਗੇ, ਸਰਹੰਦ ਤੇ ਚੜ੍ਹ ਕੇ ਆਵਾਂਗੇ। ਕਹਿੰਦੇ ਜੇ ਫੇਰ ਅੱਗੋਂ ਹਾਰ ਗਏ, ਪਕੜੇ ਗਏ, ਮੰਨ ਲਓ ਤੁਹਾਨੂੰ ਦੂਜੀ ਵਾਰੀ ਛੱਡ ਦਿੱਤਾ, ਕਹਿੰਦੇ ਫੇਰ ਆਪਣੇ ਸਿੰਘ ਇਕੱਠੇ ਕਰਾਂਗੇ। ਉਹ ਦੋ ਤ੍ਰੈ ਵਾਰ ਪੁੱਛਿਆ, ਕਹਿੰਦੇ ਕਦੋਂ ਕੁ ਤੱਕ ਕਰਦੇ ਰਹੋਗੇ? ਤੇ ਬਾਬਾ ਫਤਿਹ ਸਿੰਘ ਨੇ ਬਾਂਹ ਕੱਢ ਕੇ ਜਿਹੜਾ ਆ ਉਹ ਵਜੀਦੇ ਵੱਲ ਹੱਥ ਕਰਕੇ ਕਿਹਾ ਸੀ, ਕਹਿੰਦੇ ਉਦੋਂ ਤੱਕ ਚੜ੍ਹ ਕੇ ਆਉਂਦੇ ਰਵਾਂਗੇ ਜਦੋਂ ਤੱਕ ਤੇਰੇ ਇਸ ਵਜੀਦੇ ਦੇ ਦੋ ਟੁਕੜੇ ਨਹੀਂ ਕਰ ਦਿੰਦੇ। ਔਰ ਜਿਹੜਾ ਉਹ ਬਚਨ 1704 ਵਿੱਚ ਕਿਹਾ, ਅੱਜ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਵਜੀਦੇ ਦੇ ਟੁਕੜੇ ਵੀ ਦੋ ਹੋਏ ਤੇ ਕਰਨ ਵਾਲੇ ਦਾ ਨਾਂ ਵੀ ਭਾਈ ਫਤਿਹ ਸਿੰਘ ਸੀ। ਕਰਨ ਵਾਲੇ ਦਾ ਨਾਂ ਵੀ ਭਾਈ ਫਤਿਹ ਸਿੰਘ, ਕਿਉਂਕਿ ਉਹ ਤਾਂ ਕਰਕੇ ਕਿਹਾ ਜਾਂਦਾ ਉਹ ਬਾਲ ਨਹੀਂ, ਉਹ ਤੇ ਬ੍ਰਹਮ ਗਿਆਨੀ ਬਾਬੇ ਸਾਹਿਬਜ਼ਾਦੇ, ਉਹਨਾਂ ਦਾ ਅੱਜ ਉਹ ਬਚਨ ਜਿਹੜਾ ਉਹ ਪੂਰਾ ਹੋਇਆ। ਔਰ ਜਦੋਂ ਵਜੀਦਾ ਮਾਰਿਆ ਗਿਆ, ਬਾਕੀ ਫੌਜ ਨੇ ਕਿੱਥੇ ਖਲੋਣਾ ਸੀ? ਇਹਦੀ ਫਿਰ ਲਾਸ਼ ਜਿਹੜੀ ਦੋ ਟੁਕੜਿਆਂ ਵਿੱਚ ਹੀ ਬਲਦਾਂ ਦੇ ਮਗਰ ਪਾਈ ਗਈ। ਬਲਦਾਂ ਦੇ ਮਗਰ ਪਾ ਕੇ ਤੇ ਘਸੀਟ ਕੇ ਸਰਹੰਦ ਲਿਆਂਦਾ ਗਿਆ। ਔਰ ਜਿਹਨੇ ਐਡੇ ਵੱਡੇ ਜ਼ੁਲਮ ਕੀਤੇ ਸਨ, ਤੇ ਜਿਹੜਾ ਆਪਾਂ ਬਚਨ ਪੜ੍ਹਦੇ ਆ ਨਾ ਬਈ ਅੱਜ ਦੇ ਦਿਹਾੜੇ ਉਸ ਜਿੱਥੇ ਪਾਪੀ ਨੂੰ ਦੰਡ ਦਿੱਤਾ, ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਡੰਡ ਦੀਓ ਏ। ਕਹਿੰਦੇ ਉਹ ਉਸ ਪਾਪੀ ਦੇ ਕੀਤੇ ਹੋਏ ਕਰਮਾਂ ਦਾ ਅੰਤ ਹੋਇਆ। ਸਰਹੰਦ ਵਿੱਚ ਵੜਦਿਆਂ।